ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Gurnam Singh Mehsampuri। ਸੋ ਦੋਸਤੋ, ਅੱਜ ਮੌਕਾ ਮਿਲਿਆ Red Force Foundation ਦੇ ਨਾਲ ਇਹਨਾਂ ਦੇ ਮੈਂਬਰ ਸਾਹਿਬਾਨ ਇਕੱਠੇ ਹੋਏ ਆ, ਜੋ ਕਿ ਹੋਲੇ ਮਹੱਲੇ ਦੇ ਅ, ਪਵਿੱਤਰ ਤਿਉਹਾਰ ਤੇ ਇਹਨਾਂ ਨੇ ਕੁਝ ਫੰਕਸ਼ਨ ਕਰਨ ਦਾ ਮਨ ਬਣਾਇਆ, ਜਿਵੇਂ ਕਿ ਇੱਥੇ ਲੰਗਰ ਪਾਣੀ ਦਾ ਪ੍ਰਬੰਧ ਆ, ਨਾਲ ਮੈਡੀਕਲ ਕੈਂਪ ਆ, ਨਾਲ ਖੂਨਦਾਨ ਕੈਂਪ ਲੱਗ ਰਿਹਾ। ਸੋ ਮੈਂ ਆਪਣੇ ਵੀਰ, ਨਿੱਕੇ ਵੀਰ Baggo Bai ਦੇ ਨਾਲ ਗੱਲ ਕਰਨੀ ਚਾਹੂੰਗਾ ਕਿ ਇਹਨਾਂ ਦੇ ਮਨ ਵਿੱਚ ਕਿਉਂ ਆਇਆ ਵੀ ਇਸ ਵਾਰੀ ਨਾਲ ਖੂਨਦਾਨ ਕੈਂਪ ਵੀ ਲਾਈ।
ਇਹ ਦੋਸਤੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਅਤੇ ਇਸ ਖੂਨਦਾਨ ਕੈਂਪ ਲਈ ਤਰਨਜੋਤ ਭਾਜੀ ਨੂੰ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਸੋਚਿਆ। ਅਤੇ ਇਹ ਜਿਹੜਾ ਖੂਨਦਾਨ ਕੈਂਪ ਹੈ, ਗੁਰਦੁਆਰਾ ਸਾਹਿਬ ਨਵਾਂ ਪਿੰਡ ਝੁੱਗੀਆਂ ਅਤੇ ਰੈੱਡ ਫੋਰਸ ਜਿੰਮ ਦੇ ਨੇੜੇ ਹੈ। ਅਤੇ ਹੁਣ ਮੈਂ ਆਪਣੇ ਸਤਿਕਾਰਯੋਗ ਗੁਰਨਾਮ ਸਿੰਘ Mehsampuri ਜੀ ਦੇ ਸਵਾਲ ਦਾ ਜਵਾਬ ਦਿੰਦਾ ਹੋਇਆ, ਇਹਨਾਂ ਨੇ ਅੱਜ ਤੋਂ ਵੀਹ ਕੁ ਸਾਲ ਪਹਿਲਾਂ, ਜਦੋਂ ਮੈਂ ਬਹੁਤ ਛੋਟਾ ਸੀਗਾ, ਮੇਰੀ ਮਦਰ ਨੂੰ ਇਹਨਾਂ ਨੇ ਅਤੇ ਦੀਦਾਰ ਸਿੰਘ ਜੀ ਨੇ ਖੂਨ ਦਿੱਤਾ ਸੀ, ਅਤੇ ਉਸੇ ਕਰਕੇ ਹੀ ਮੇਰਾ ਵੀ ਮਨ ਕਰ ਰਿਹਾ ਹੈ ਕਿ ਮੈਂ ਵੀ ਕਿਸੇ ਦੀ ਜੇ ਜਾਨ ਬਚਾ ਸਕਾਂ, ਜਿੱਦਾਂ ਸਾਡੀ ਮਾਤਾ ਜੀ ਅੱਜ ਸਾਡੇ ਵਿੱਚ ਬੈਠੇ ਹਨ। ਅਤੇ ਇਸ ਕਰਕੇ ਸਾਰੇ ਸਾਥੀਆਂ ਨੂੰ ਵੱਧ ਤੋਂ ਵੱਧ ਬੇਨਤੀ ਕਰਦਾ ਹਾਂ ਕਿ ਵੱਧ ਚੜ੍ਹ ਕੇ ਹਿੱਸਾ ਲੈਣ ਅਤੇ ਇਸ ਦਾ ਆਪਣੇ ਮੈਡੀਕਲ ਕੈਂਪ ਦਾ ਲਾਹਾ ਵੀ ਲੈਣ। ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਮੈਂ ਅ- ਆਪਣੇ Red Force gym, Red Force Foundation ਔਰ ਆਪਣੇ ਨਿੱਕੇ ਵੀਰ Baggo Bai ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ, ਜਿਵੇਂ ਅਸੀਂ ਇਹਨਾਂ ਦੀ ਮਦਰ ਨੂੰ ਬਲੱਡ ਦੇ ਕੇ ਆਏ ਸੀ, ਇਹਨਾਂ ਦੇ ਮਨ ਵਿੱਚ ਆ ਵੀ ਇਸ ਤਰ੍ਹਾਂ ਅਸੀਂ ਹੋਰ ਵੱਡੇ ਉਪਰਾਲੇ ਨਾਲ ਖੂਨਦਾਨ ਕਰੀਏ ਔਰ ਜਿਹੜੀਆਂ ਕੀਮਤੀ ਜਾਨਾਂ ਉਹਨਾਂ ਨੂੰ ਬਚਾਈਏ ਔਰ ਜਿਹੜੇ ਦੁਖੀ ਲੋਕ ਹੈ, ਜਿਨ੍ਹਾਂ ਨੂੰ ਖੂਨ ਦੀ ਲੋੜ ਹੈ, ਉਹਨਾਂ ਦੀ ਲੋੜ ਪੂਰੀ ਹੋ ਸਕੇ।